ਜੇ ਉਹਨਾਂ ਨੇ ਇਹ ਫੈਸਲਾ ਦਵਾਇਆ ਕਿ ਅਮਰਨ ਅਨਸ਼ਨ ਕਰਨਾ ਹੈ, ਤਾਂ ਉਹ ਅਕਾਲ ਪੁਰਖ ਵਾਹਿਗੁਰੂ ਦੀ ਮਰਜ਼ੀ ਨਾਲ ਹੈ। ਦੇਖੋ, ਜਦੋਂ ਸਰਕਾਰ ਗੱਲਬਾਤ ਦੇ ਵਿੱਚ ਆਉਂਦੀ ਹੁੰਦੀ ਹੈ, ਟੇਬਲ 'ਤੇ ਨਿਬੇੜਨ ਵਾਸਤੇ ਹੀ ਉਹ ਰਸਤਾ ਬਣਦਾ ਹੁੰਦਾ। ਸਾਡੇ ਆਗੂਆਂ ਨੇ ਗੱਲ ਬੜੀ ਸਟਰੋਂਗਲੀ ਰੱਖੀ ਹੈ, ਉੱਥੇ ਸਰਕਾਰ ਲਾਜਵਾਬ ਕੀਤੀ ਹੈ। ਮੇਰੇ ਕਿਸਾਨਾਂ ਨੂੰ ਮੇਰੀ ਲੋੜ ਹੈ ਇਸ ਮਾਮਲੇ ਦੇ ਵਿੱਚ, ਅੱਜ ਗੱਲਬਾਤ ਦੇ ਵਿੱਚ, ਤਾਂ ਫਿਰ ਔਖੇ ਹੋ ਕੇ ਵੀ ਜਾਣਾ ਪਿਆ ਤਾਂ ਮਤਲਬ ਜਾਵਾਂਗੇ।
ਖਨੌਰੀ ਬਾਰਡਰ ਦੇ ਉੱਪਰ ਆਪਣੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਸਤਾਸੀਵੇਂ ਦਿਨ ਵੀ ਮਰਨ ਵਰਤ ਦੇ ਉੱਪਰ ਨੇ, ਪਰ ਵੱਡੀ ਖਬਰ ਇਹ ਆ ਕਿ ਪਿਛਲੇ ਚੌਦਾਂ ਤਰੀਕ ਤੋਂ ਉਹਨਾਂ ਨੂੰ ਜਿਹੜੀ ਮੈਡੀਕਲ ਏਡ ਆ ਨਹੀਂ ਮਿਲ ਰਹੀ। ਨਾੜਾਂ ਕਮਜ਼ੋਰ ਹੋਣ ਦੇ ਕਾਰਨ ਜਿਹੜੀ ਡਰਿਪ ਆ ਉਹਨਾਂ ਦੇ ਦੁਬਾਰਾ ਨਹੀਂ ਲੱਗ ਰਹੀ। ਪਹਿਲਾਂ ਵੀ ਕਈ ਵਾਰ ਇੱਦਾਂ ਦੀ ਦਿੱਕਤ ਆਈ ਤੇ ਹੁਣ ਲਗਾਤਾਰ ਛੇ ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਨੂੰ ਮੈਡੀਕਲ ਏਡ ਨਹੀਂ ਮਿਲ ਰਹੀ। ਬਾਪੂ ਜੀ ਸਾਡੇ ਨਾਲ ਨੇ। ਬਾਪੂ ਜੀ, ਮੈਡੀਕਲ ਏਡ ਨਹੀਂ ਮਿਲ ਰਹੀ, ਲਗਾਤਾਰ ਸਤਾਸੀ ਦਿਨ ਹੋ ਚੁੱਕੇ ਨੇ, ਸਿਹਤ ਕਿਵੇਂ ਆ ਤੁਹਾਡੀ?
ਦੇਖੋ, ਗੱਲ ਇਹ ਹੈ ਕਿ ਵੀਕਨੈਸ ਤਾਂ ਆਉਣੀ ਆਉਣੀ ਹੈ, ਉਹ ਤਾਂ ਸੁਭਾਵਿਕ ਹੈ, ਲੇਕਿਨ ਜਿਹੜਾ ਇਹ ਮਨੁੱਖ ਕੁਛ ਨਹੀਂ ਕਰ ਸਕਦਾ ਆ, ਜੋ ਵੀ ਕਰਦਾ ਹੈ ਉਹ ਅਕਾਲ ਪੁਰਖ ਵਾਹਿਗੁਰੂ ਕਰਦਾ ਹੈ। ਜੇ ਉਹਨਾਂ ਨੇ ਇਹ ਫੈਸਲਾ ਦਵਾਇਆ ਕਿ ਅਮਰਨ ਅਨਸ਼ਨ ਕਰਨਾ ਹੈ, ਤਾਂ ਉਹ ਅਕਾਲ ਪੁਰਖ ਵਾਹਿਗੁਰੂ ਦੀ ਮਰਜ਼ੀ ਨਾਲ ਹੈ, ਤਾਂ ਫਿਰ ਮਤਲਬ ਰਾਖਾ ਵੀ ਉਹੀ ਹੈ। ਔਰ ਕੋਈ ਇਹੋ ਜਿਹੀ ਗੱਲ ਨਹੀਂ, ਜਦੋਂ ਉਹ ਰਾਖਾ ਹੈ ਫਿਰ ਕੁਛ ਨਹੀਂ ਹੁੰਦਾ ਗਾ, ਫਿਰ ਉਹ ਜਿੰਨਾ ਵੀ ਜਿਹੋ ਜਿਹਾ ਵੀ ਹੈ ਸਰੀਰ, ਚੜ੍ਹਦੀ ਕਲਾ 'ਚ ਰਹਾਂਗੇ।
ਬਾਪੂ ਜੀ, ਲਗਭਗ ਇੱਕ ਸਾਲ ਬਾਅਦ ਕੇਂਦਰ ਦੇ ਨਾਲ ਜਿਹੜੀ ਆ ਤੁਹਾਨੂੰ ਮੀਟਿੰਗ ਮਿਲੀ ਹੈ। ਪਹਿਲਾਂ ਇੱਕ ਮੀਟਿੰਗ 'ਚ ਤੁਸੀਂ ਖੁਦ ਜਾ ਚੁੱਕੇ ਹੋ, ਹੁਣ ਬਾਈ ਤਰੀਕ ਦੀ ਅਗਲੀ ਮੀਟਿੰਗ ਆ। ਉਹ ਮੀਟਿੰਗ 'ਚ ਕਿਸ ਤਰੀਕੇ ਦੀ ਗੱਲਬਾਤ ਕੇਂਦਰ ਸਰਕਾਰ ਦੇ ਅਧਿਕਾਰੀਆਂ ਨਾਲ ਹੋਈ ਆ? ਕੋਈ ਗੱਲਬਾਤ ਟੇਬਲ ਦੇ ਉੱਪਰ ਨਿਭਣ ਵਾਲੀ ਗੱਲ ਹੋਈ ਆ? ਕਿਸ ਤਰੀਕੇ ਦੇ ਹਾਲਾਤ ਰਹੇ?
ਦੇਖੋ, ਜਦੋਂ ਸਰਕਾਰ ਗੱਲਬਾਤ ਦੇ ਵਿੱਚ ਆਉਂਦੀ ਹੁੰਦੀ ਹੈ, ਟੇਬਲ 'ਤੇ ਨਿਬੇੜਨ ਵਾਸਤੇ ਹੀ ਉਹ ਰਸਤਾ ਬਣਦਾ ਹੁੰਦਾ। ਅਤੇ ਉਸ ਦਿਨ ਜਿਹੜੀ ਮੀਟਿੰਗ ਹੋਈ ਹੈ ਪੋਜ਼ੀਟਿਵ ਮਾਹੌਲ 'ਚ ਹੋਈ ਹੈ। ਸਰਕਾਰ ਨੇ ਅਗਲੀ ਮੀਟਿੰਗ ਦਿੱਤੀ ਹੈ। ਸਾਡੇ ਆਗੂਆਂ ਨੇ ਗੱਲ ਬੜੀ ਸਟਰੋਂਗਲੀ ਰੱਖੀ ਹੈ, ਉੱਥੇ ਸਰਕਾਰ ਲਾਜਵਾਬ ਕੀਤੀ ਹੈ। ਤੋ ਉਮੀਦ ਹੈ ਕਿ ਅਗਲੀ ਮੀਟਿੰਗ ਦਾ ਇਸ ਜਿਹੜੀ ਹੁਣ ਅੱਜ ਹੋਣ ਜਾ ਰਹੀ ਹੈ ਪਰਸੋਂ, ਉਹਦੇ ਵਿੱਚ ਜ਼ਰੂਰ ਕੋਈ ਨਾ ਕੋਈ ਮਤਲਬ ਚੰਗਾ ਮਤਲਬ ਮੈਸੇਜ ਆਏਗਾ।
ਸਿਹਤ ਨੂੰ ਦੇਖਦੇ ਹੋਏ ਦੁਬਾਰਾ ਉਸ ਮੀਟਿੰਗ ਦਾ ਹਿੱਸਾ ਬਣੋਗੇ, ਜਾਓਗੇ ਤੁਸੀਂ ਬਾਈ ਤਰੀਕ ਨੂੰ? ਕਿਉਂਕਿ ਮੁੱਖ ਤੌਰ 'ਤੇ ਗੱਲਬਾਤ ਤੁਸੀਂ ਕਰਨੀ ਹੈ, ਤੁਹਾਨੂੰ ਕੇਂਦਰ ਬੁਲਾ ਰਿਹਾ ਲਗਾਤਾਰ।
ਚਲੋ, ਗੱਲ ਇਹ ਹੈ ਕਿ ਮੈਂ ਭਾਵੇਂ ਸਰੀਰ ਤਾਂ ਮਤਲਬ ਨਹੀਂ ਇੰਨੀ ਇਜਾਜ਼ਤ ਦਿੰਦਾ, ਕਿਉਂਕਿ ਉਸ ਦਿਨ ਵੀ ਬਹੁਤ ਤਕਲੀਫ ਰਹੀ, ਲੇਕਿਨ ਕੋਈ ਗੱਲ ਨਹੀਂ, ਮੇਰੇ ਕਿਸਾਨਾਂ ਨੂੰ ਮੇਰੀ ਲੋੜ ਹੈ ਇਸ ਮਾਮਲੇ ਦੇ ਵਿੱਚ, ਅੱਜ ਗੱਲਬਾਤ ਦੇ ਵਿੱਚ, ਤਾਂ ਫਿਰ ਔਖੇ ਹੋ ਕੇ ਵੀ ਜਾਣਾ ਪਿਆ ਤਾਂ ਮਤਲਬ ਜਾਵਾਂਗੇ।
ਬਾਪੂ ਜੀ, ਪੰਜਾਬ ਦਾ, ਭਾਰਤ ਦਾ ਹਰ ਇੱਕ ਕਿਸਾਨ ਚਾਹੁੰਦਾ ਕਿ ਸਾਰੀ ਕਿਸਾਨ ਜਥੇਬੰਦੀਆਂ ਦਿੱਲੀ ਮੋਰਚੇ ਵਾਂਗ ਇਕੱਠੇ ਹੋਣ। ਪਹਿਲਾਂ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ ਨੇ, ਤਿੰਨ ਮੀਟਿੰਗਾਂ, ਤਾਂ ਹੁਣ ਚੌਥੀ ਮੀਟਿੰਗ ਤੁਹਾਡੇ ਵੱਲੋਂ ਬੁਲਾਵਾ ਭੇਜਿਆ ਗਿਆ ਏਕਤਾ ਨੂੰ ਲੈ ਕੇ ਐਸਕੇਐਮ ਨੂੰ। ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ?
ਦੇਖੋ, ਜਿਹੜੀਆਂ ਪਹਿਲੀਆਂ ਵੀ ਮੀਟਿੰਗਾਂ ਹੋਈਆਂ, ਉਸ ਮੀਟਿੰਗ ਦੇ ਵਿੱਚ ਵੀ ਐਸਕੇਐਮ ਨਾਨ ਪੋਲੀਟੀਕਲ ਦੀ ਲੀਡਰਸ਼ਿਪ ਹੈ ਜਿਹੜੀ, ਉਹ ਇਹੀ ਅਪੀਲ ਕਰਦੀ ਰਹੀ ਹੈ ਕਿ ਆਓ ਭਾਈ ਏਕਾ ਬਣਾਈਏ। ਐਮ ਐਸ ਪੀ ਗਰੰਟੀ ਕਾਨੂੰਨ ਹੈ ਜਿਹੜਾ, ਇਹ ਸਮੁੱਚੀ ਪੂਰੇ ਦੇਸ਼ ਦੀ ਕਿਸਾਨੀ ਦੀ ਇੱਕ ਮੇਜਰ ਡਿਮਾਂਡ ਹੈ ਔਰ ਇਸ ਡਿਮਾਂਡ ਨੂੰ ਆਪਾਂ ਹਰ ਚੁੱਲ੍ਹੇ 'ਤੇ ਲਿਜਾਣ ਦੇ ਵਿੱਚ ਵਾਹਿਗੁਰੂ ਦੇ ਹੁਕਮ ਨਾਲ ਸਫਲ ਹੋਏ ਹਾਂ। ਇੱਥੋਂ ਤੱਕ ਕਿ ਵਿਦੇਸ਼ਾਂ 'ਚ ਬੈਠੇ ਲੋਕਾਂ ਤੱਕ ਵੀ ਸਾਡੀ ਇਹ ਡਿਮਾਂਡ ਦੀ ਚਰਚਾ ਹੋਈ ਹੈ। ਪਾਰਲੀਮੈਂਟ ਦੇ ਵਿੱਚ ਵੀ ਸਾਡੀ ਇਸ ਡਿਮਾਂਡ ਦੀ ਚਰਚਾ ਹੋਈ ਹੈ। ਉੱਥੇ ਵੀ ਜਿਹੜੀ ਪਾਰਲੀਮੈਂਟਰੀ ਕਮੇਟੀ ਹੈ, ਉਹਨਾਂ ਨੇ ਸਿਫਾਰਿਸ਼ ਕਰ ਦਿੱਤੀ ਗਈ ਹੈ ਕਿ ਐਮ ਐਸ ਪੀ ਗਰੰਟੀ ਕਾਨੂੰਨ ਹੋਣਾ ਚਾਹੀਦਾ ਹੈ। ਤੋ ਇਸ ਵੇਲੇ ਏਕਤਾ ਦੀ ਬਹੁਤ ਵੱਡੀ ਲੋੜ ਹੈ। ਤੋ ਉਹਦੇ ਲਈ ਪਹਿਲਾਂ ਵੀ ਅਪੀਲ ਕੀਤੀ ਗਈ ਸੀ ਦੋਨਾਂ ਮੀਟਿੰਗਾਂ ਦੇ ਵਿੱਚ ਜਿਹੜੀਆਂ ਪਾਤੜਾਂ 'ਚ ਹੋਈਆਂ ਨੇ, ਅਤੇ ਹੁਣ ਵੀ ਸਾਡੀ ਪੂਰੀ ਕੋਸ਼ਿਸ਼ ਹੈ ਕਿ ਤਾਂ ਹੀ ਇਹ ਮੀਟਿੰਗ ਸੱਦੀ ਗਈ ਹੈ ਸਤਾਈ ਤਰੀਕ ਨੂੰ ਕਿ ਆਓ ਭਾਈ ਆਪਾਂ ਮਿਲ ਕੇ ਐਮ ਐਸ ਪੀ ਗਰੰਟੀ ਕਾਨੂੰਨ ਲਈਏ ਔਰ ਜਿਹੜੀਆਂ ਬਾਕੀ ਵੀ ਕਿਸਾਨਾਂ ਦੇ ਉੱਤੇ ਆਉਣ ਵਾਲੀਆਂ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ ਨੇ, ਉਹਨਾਂ ਦੀ ਵੀ ਭਵਿੱਖ ਦੇ ਵਿੱਚ ਮਜ਼ਬੂਤੀ ਨਾਲ ਲੜਾਈ ਲੜੀ ਜਾ ਸਕੇ।
ਬਾਪੂ ਜੀ, ਕੱਲ੍ਹ ਨੂੰ ਇੱਕੀ ਤਰੀਕ ਹੋ ਜਾਣੀ ਆ, ਨੌਜਵਾਨ ਸ਼ੁਭਕਰਨ ਦੀ ਮੌਤ ਹੋਈ ਸੀ ਇੱਥੇ, ਤਾਂ ਹੁਣ ਤੱਕ ਉਹਨੂੰ ਇਨਸਾਫ ਨਹੀਂ ਮਿਲਿਆ, ਹੁਣ ਤੱਕ ਦੋਸ਼ੀ ਕੋਈ ਨਹੀਂ ਸਾਹਮਣੇ ਆਏ, ਜਦਕਿ ਇੱਥੇ ਜਦੋਂ ਅੰਦੋਲਨ ਹੋਇਆ ਸੀ ਉਦੋਂ ਉਹਦੀ ਮੌਤ ਹੋਈ ਸੀ। ਤਾਂ ਉਹਨੂੰ ਲੈ ਕੇ ਕਿਸਾਨ ਜਥੇਬੰਦੀਆਂ ਜਾਂ ਜਗਜੀਤ ਸਿੰਘ ਡੱਲੇਵਾਲ ਖੁਦ ਕੀ ਮੰਗ ਕਰ ਰਹੇ ਨੇ?
ਦੇਖੋ, ਜਿਹੜੀ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਹੋਣ ਔਰ ਉਸੇ ਸਰਕਾਰ ਦਾ ਪੁਲਿਸ ਦਾ ਅਧਿਕਾਰੀ ਉਹਦੀ ਇਨਵੈਸਟੀਗੇਸ਼ਨ ਕਰੇ, ਤਾਂ ਮੈਨੂੰ ਨਹੀਂ ਲੱਗਦਾ ਗਾ ਕਿ ਇਨਸਾਫ ਮਿਲੇਗਾ। ਰਹਿੰਦੀ ਗੱਲ ਹੈ ਕਿ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਜਾਂ ਚਲਵਾਈਆਂ, ਜਿਨ੍ਹਾਂ ਦੇ ਹੁਕਮਾਂ ਨਾਲ ਚੱਲੀਆਂ, ਉਹਨਾਂ ਨੂੰ ਤਾਂ ਇਹਨਾਂ ਨੇ ਅਵਾਰਡ ਦਿਵਾਉਣ ਦੇ ਲਈ ਉਹਨਾਂ ਦੇ ਨਾਮ ਸਿਲੈਕਟ ਕਰ ਲਏ ਸੀਗੇ ਬਹਾਦਰੀ ਅਵਾਰਡ ਦੇ ਲਈ। ਸੋ ਇਸ ਕਰਕੇ ਇਹਦੇ ਵਿੱਚੋਂ ਕੋਈ ਉਮੀਦ ਨਹੀਂ ਸੀ। ਪਹਿਲਾਂ ਵੀ ਅਸੀਂ ਕਹਿੰਦੇ ਰਹੇ ਹਾਂ ਕਿ ਕਿਸੇ ਰਿਟਾਇਰ ਹਾਈ ਕੋਰਟ ਦੇ ਜੱਜ ਤੋਂ ਇਹਦੀ ਇਨਵੈਸਟੀਗੇਸ਼ਨ ਕਰਵਾਈ ਜਾਵੇ ਤਾਂ ਕਿ ਇਮਾਨਦਾਰੀ ਨਾਲ ਸਾਰੀ ਗੱਲ ਨਿਕਲ ਕੇ ਬਾਹਰ ਆ ਸਕੇ।
ਤੁਹਾਡੇ ਲਈ ਪਾਣੀ ਬਹੁਤ ਦੂਰ ਦੂਰ ਤੋਂ ਕਿਸਾਨ ਲੈ ਕੇ ਆ ਰਹੇ ਨੇ। ਹੁਣ ਮੱਕਾ ਮਦੀਨਾ ਤੋਂ ਪਾਣੀ ਆਇਆ, ਹਰਿਦੁਆਰ ਤੋਂ ਗੰਗਾ ਜਲ ਆਇਆ, ਗੁਰੂ ਹਰਿਮੰਦਰ ਸਾਹਿਬ ਜੀ ਤੋਂ ਪਵਿੱਤਰ ਜਲ ਆਇਆ। ਉਹ ਲੋਕਾਂ ਦੇ ਭਾਵਨਾਵਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਕਿਸਾਨ ਕਿਸੇ ਧਰਮ ਦਾ ਨਹੀਂ ਹੈ, ਕਿਸਾਨ ਕਿਸੇ ਫਿਰਕੇ ਦਾ ਨਹੀਂ ਹੈ। ਕਿਸਾਨ ਤੇ ਖੇਤੀ ਕਰਨ ਵਾਲਾ ਹਰ ਵਿਅਕਤੀ ਦੀ ਡਿਮਾਂਡ ਇੱਕੋ ਹੈ ਔਰ ਉਹਨਾਂ ਨੇ ਬਹੁਤ ਵੱਡਾ, ਮੈਂ ਤਹਿ ਦਿਲੋਂ ਦਿਲ ਦੀ ਗਹਿਰਾਈ ਦੇ ਵਿੱਚੋਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਏਡੇ ਏਡੇ ਪਵਿੱਤਰ ਸਥਾਨਾਂ ਤੋਂ ਇੱਥੋਂ ਮੇਰੇ ਵਾਸਤੇ ਜਲ ਲੈ ਕੇ ਆਏ ਨੇ। ਮੇਰੇ ਕੋਲ ਸ਼ਬਦ ਨਹੀਂ ਕਿ ਜਿਸ ਤਰੀਕੇ ਦੇ ਨਾਲ ਮੈਂ ਉਹਨਾਂ ਦਾ ਧੰਨਵਾਦ ਕਰ ਸਕਾਂ। ਔਰ ਕਿਸਾਨ ਅਲੱਗ-ਅਲੱਗ ਆਪਦੇ ਟਿਊਬਵੈੱਲਾਂ ਤੋਂ ਜਾ ਕੇ ਖੇਤਾਂ 'ਚੋਂ ਪਾਣੀ ਇਕੱਠਾ ਕਰਕੇ ਮੇਰੇ ਲਈ ਲੈ ਕੇ ਆਏ ਔਰ ਮੈਂ ਉਹੀ ਪਾਣੀ ਹੁਣ ਮਤਲਬ ਪੀ ਰਿਹਾ। ਤੋ ਮੈਨੂੰ ਐਨਰਜੀ ਮਿਲ ਰਹੀ ਹੈ ਮੇਰੇ ਉਹਨਾਂ ਕਿਸਾਨਾਂ ਦੀਆਂ ਭਾਵਨਾਵਾਂ ਨੇ ਉਸ ਪਾਣੀ ਦੇ ਵਿੱਚ, ਅਤੇ ਜੇ ਉਹੀ ਜਲ ਹੈ ਜਿਹੜਾ ਮੇਰੇ ਲਈ ਪੂਰੀ ਮਤਲਬ ਖੁਰਾਕ ਬਣਿਆ ਹੋਇਆ।